ਸੁਣੀਐ ਬਾਜੇ ਭੋਰ ਪਿਆ ਮੈਂ ਪਿਆ ਮੁਖ ਪੇਖੇ, ਭੋਰ ਪਿਆ ਮੈਂ ਪ੍ਰਿਆ ਮੁਖ ਪੇਖੇ, ਭੋਰ ਪਿਆ, ਭੋਰ ਪਿਆ, ਭੋਰ ਪਿਆ ਪਿਆ ਮੁਖ ਪੇਖੇ। ਗ੍ਰਹਿ ਮੰਗਲ ਸੁਹਾਵੀ, ਗ੍ਰਹਿ ਮੰਗਲ ਸੁਹਾਵੀ, ਸੁਣੀਐ ਬਾਜ ਸੁਹਾਗੀ, ਸੁਣੀਐ ਬਾਜ ਸੁਹਾਗੀ, ਸੁਣੀਐ ਬਾਜ। ਸਗਲ ਵਿਧੀ ਚੁਰ ਆਹਰ ਕਰਿਆ, ਸਗਲ ਵਿਧੀ ਚੁਰ ਆਹਰ ਕਰਿਆ। ਠਾਕੁਰ ਕਾ ਭਰੋਸਾ, ਉਹ ਸਜਿਓ ਸਗਲ ਅੰਦੇਸਾ, ਸਜਿਓ ਸਗਲ ਅੰਦੇਸਾ। ਆਹਰ ਕਰਿਆ ਸਗਲ ਆਹਰ ਕਰਿਆ, ਉਹ ਤਜਿਓ ਸਗਲ ਅੰਦੇਸਾ, ਤਜਿਓ ਸਗਲ ਅੰਦੇਸਾ। ਕਾਰਜ ਸਗਲ, ਕਾਰਜ ਸਗਲ, ਕਾਰਜ ਸਗਲ ਅਰੰਭਿਓ ਘਰ ਕਾ, ਸਗਲ ਅਰੰਭਿਓ ਘਰ ਕਾ। ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਠਾਕੁਰ ਕਾ ਭਰੋਸਾ, ਠਾਕੁਰ ਕਾ ਭਰੋਸਾ। ਠਾਕੁਰ ਕਾ ਭਰੋਸਾ, ਸੁਨੀਐ ਬਾਜੇ ਸੁਨੀਐ ਬਾਜੇ ਬਾਜ ਸੁਹਾਵੀ, ਸੁਨੀਐ ਬਾਜੇ ਬਾਜ। ਮੈਂ ਪਿਆ ਮੁਖ ਦੇਖੇ, ਭੋਰ ਪਿਆ ਪਿਆ ਮੁਖ ਵੇਖੇ। ਭੋਰ ਪਿਆ ਮੈਂ ਪਿਆ ਮੁਖ ਦੇਖੇ, ਭੋਰ ਪਿਆ ਮੈਂ ਪਿਆ ਮੁਖ ਦੇਖੇ। ਪਿਆ ਮੁਖ ਪੇਖੇ, ਪਿਆ ਮੁਖ ਪੇਖੇ, ਪਿਆ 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 ਮੁਖ ਪੇਖੇ, ਭੋਰ ਪਿਆ ਮੈਂ ਪਿਆ ਮੁਖ ਪੇਖੇ। ਮੰਗਲ ਸੁਹਾਵੀ, ਮੰਗਲ ਸੋਲਾਵੀ, ਸੁਣੀਐ ਬਾਤ ਸੁਣੀਐ ਬਾਤ ਸੁਣੀਐ ਬਾਤ ਬਾਤ ਸੁਹਾਵੀ ਸੁਣੀਐ ਬਾਤ। ਮਨੁਆ ਲਾਏ ਸਵਾਰੇ ਥਾਨਾ, ਮਨੁਆ ਲਾਏ ਸਵਾਰੇ ਥਾਨਾ। ਉਹ ਪੁੱਛੋ ਸੰਤਾਂ ਜਾਏ, ਪੁੱਛੋ ਸੰਤਾਂ ਜਾਏ। ਪੁੱਛੋ ਸੰਤਾਂ ਜਾਏ, ਪੁੱਛੋ ਸੰਤਾਂ ਜਾਏ। ਖੋਜਤ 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 ਮੈਂ ਪਾਹਨ ਮਿਲਿਆ।
ਇਸ ਸੰਪਟ ਦਾ ਸਾਹਿਬ ਦੀ ਸਮਗਰ ਬਾਣੀ ਦੇ ਨਾਲ ਆਪ ਨੇ ਪਾਠ ਸਰਵਣ ਕੀਤਾ ਹੈ। ਕਿਸੇ ਕਾਰਜ ਦੀ ਸੰਪੂਰਨਤਾ ਤਦੋਂ ਹੁੰਦੀ ਹੈ ਜਦੋਂ ਸਾਰੀਆਂ ਵਿਧਾਂ ਜੁੜ ਜਾਣ। ਜੇ ਇੱਕ ਵਿਧ ਦੀ ਘਾਟ ਰਹਿ ਜਾਏ ਤਦ ਸੰਪੂਰਨਤਾ ਕਾਰਜ ਦੇ ਅੰਦਰ ਨਹੀਂ ਹੁੰਦੀ। ਜੈਸੀ ਸੰਪੂਰਨਤਾ ਦੀ ਕਾਰਜ ਨੂੰ ਆਰੰਭਣ ਜਾਂ ਚਿਤਵਨ ਵੇਲੇ ਮਨ ਵਿੱਚ ਭਾਵਨਿਕ ਰੂਪ ਵਿੱਚ ਪ੍ਰਗਟ ਹੁੰਦੀ ਹੈ, ਉਹ ਪ੍ਰਤੱਖ ਰੂਪ ਵਿੱਚ ਉਦੋਂ ਹੀ ਪ੍ਰਗਟ ਹੁੰਦੀ ਹੈ, ਸਾਹਮਣੇ ਆਉਂਦੀ ਹੈ ਜਦੋਂ ਸਾਰੀਆਂ ਵਿਧਾਂ ਇਕੱਠੀਆਂ ਹੋ ਜਾਣ। ਸੰਗਤ ਕਰਨੀ ਹੋਵੇ, ਪਹਿਲੀ ਵਿਧ ਤਾਂ ਇਹ ਬਣੇ ਵੀ ਕੋਈ ਅਸਥਾਨ ਨਸੀਬ ਹੋਵੇ।
ਫਿਰ ਇਹ ਬਿਧ ਜੁੜੇ ਵੀ ਚੌਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ। ਫਿਰ ਇਹ ਬਿਧ ਜੁੜੇ ਉਸ ਅਸਥਾਨ ਤੇ ਸਾਹਿਬ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਗੁਰਮੁਖ ਗੁਰਸਿੱਖ ਮਹਾਂਪੁਰਖ ਸਾਧੂ ਵੀ ਇਕੱਠੇ ਹੋਣ, ਇਹ ਬਿਧ ਵੀ ਜੁੜੇ। ਤੇ ਜਦੋਂ ਇਹ ਸਾਰੀਆਂ ਵਿਧਾਂ ਬਣ ਜਾਣ, ਜੁੜ ਜਾਣ, ਤੇ ਇੱਕ ਆਹਰ ਗੁਰੂ ਪਾਤਸ਼ਾਹ ਉਹਨਾਂ ਆਪਣੀ ਹਜ਼ੂਰੀ ਵਿੱਚ ਜੁੜ ਬੈਠਿਆਂ ਨੂੰ ਬਖਸ਼ੇ। ਉਹ ਆਹਰ ਕੀ ਹੈ? ਸਾਹਿਬ ਨੇ ਬਾਣੀ ਅੰਦਰ ਜ਼ਿਕਰ ਕੀਤਾ ਹੈ, ਆਹਰ ਸਭ ਕਰਤਾ ਫਿਰੇ, ਆਹਰ ਇੱਕ ਨਾ ਹੋਏ। ਇਹਦਾ ਇਹ ਅਰਥ ਨਹੀਂ ਵੀ ਸਾਰੇ ਆਹਰ ਕਰਦਾ ਫਿਰਦਾ ਪਰ ਇੱਕ ਵੀ ਆਹਰ ਨਹੀਂ ਹੁੰਦਾ, ਇਹ ਨਹੀਂ ਅਰਥ ਇਸ ਦਾ। ਅਰਥ ਹੈ ਵੀ ਸਾਰੇ ਆਹਰ ਕਰਦਾ ਫਿਰਦਾ ਇਨਸਾਨ, ਪਰ ਕੰਮ ਦਾ ਲੇਖੇ ਵਾਲਾ ਸਫਲ ਜਿਹੜਾ ਆਹਰ ਹੈ ਉਹ ਇੱਕ ਆਹਰ ਨਹੀਂ ਇਹ ਤੋਂ ਹੁੰਦਾ ਹੈ। ਇਹ ਨਿੰਦਾ ਚੁਗਲੀ ਬਖੀਲੀ ਦਾ ਆਹਰ ਵੀ ਕਰ ਸਕਦਾ, ਅਣਹੋਣੀ ਵੀ ਸਹੇੜ ਲੈਂਦਾ ਹੈ, ਰਾਹ ਜਾਂਦੇ ਨੂੰ ਵੀ ਖੜਾ ਕਰ ਲੈਂਦਾ ਜਦੋਂ ਕਿਸੇ ਦੀ ਗੱਲ ਕਰਨੀ ਹੋਵੇ। ਇਸ ਜੇ ਝਗੜਾ ਸਹੇੜਨਾ ਹੋਵੇ ਫਿਰ ਵੀ ਤੁਰੇ ਜਾਂਦੇ ਨੂੰ ਵੀ ਆਵਾਜ਼ ਮਾਰ ਲੈਂਦਾ ਹੈ। ਸੰਸਾਰਕ ਸੁੱਖਾਂ ਦੀ ਲੋੜ ਹੋਵੇ ਕਿਰਤ ਕਮਾਈ ਲਈ ਵੀ ਆਹਾਰ ਇਹ ਕਰ ਲੈਂਦਾ ਹੈ। ਸੱਜਣਾ ਮਿੱਤਰਾਂ ਦੀ ਸੁਸਾਇਟੀ ਦੀ ਲੋੜ ਹੋਵੇ ਤੇ ਐਸੇ ਵੀ ਵਿਚਾਰ ਵਟਾਂਦਰੇ ਵਾਲੇ ਆਪਣੇ ਮੇਲੀ ਹਮਜੋਲੀ ਇਹ ਇਕੱਠੇ ਕਰ ਲੈਂਦਾ ਹੈ। ਸੰਸਾਰਕ ਪੱਖੋਂ ਜੀਵਨ ਦੇ ਨਾਲ ਸੰਬੰਧ ਰੱਖਣ ਵਾਲੇ ਸਮੁੱਚੇ ਆਹਰ ਜਿਸ ਜਿਸ ਦੀ ਇਹਨੂੰ ਲੋੜ ਹੁੰਦੀ ਹੈ ਉਹਦੇ ਇਕੱਠ ਲਈ ਇਹ ਉੱਦਮ ਕਰਦਾ ਹੈ। ਪਰ ਜਿਹੜਾ ਲੇਖੇ ਵਾਲਾ ਆਹਰ ਹੈ, ਜਿਸ ਨੇ ਇਸ ਦਾ ਜਨਮ ਸਫਲਾ ਕਰਨਾ ਹੈ, ਉਹ ਇਹ ਤੋਂ ਨਹੀਂ ਹੁੰਦਾ, ਉਹ ਨਹੀਂ ਇਹ ਕਰਦਾ ਹੈ। ਆਹਰ ਇੱਕ ਨਾ ਹੋਏ, ਇਹਦਾ ਅਰਥ ਇਹ ਹੈ, ਉਹ ਆਹਰ ਨਹੀਂ ਕਰਦਾ ਹੈ। ਤੇ ਜਿਤ ਆਹਰ ਜਗ ਉਧਰੈ, ਉਸ ਆਹਰ ਦੀ ਸੋਝੀ ਕਿਸੇ ਵਿਰਲੇ ਗੁਰਮੁਖ ਨੂੰ ਸਾਹਿਬ ਦੀ ਬਖਸ਼ਿਸ਼। ਸਮੁੱਚਾ ਸੰਸਾਰ ਹੋਰਨਾਂ ਧੰਦਿਆਂ ਆਹਰਾਂ ਦੇ ਵਿੱਚ ਹੀ ਲੱਗਿਆ ਤੁਰਿਆ ਫਿਰਦਾ ਹੈ। ਜਦੋਂ ਇਉਂ ਜੁੜਾਂ ਜੁੜਨ ਨਾ, ਬਿਧਾਂ ਬਣ ਜਾਣ ਤੇ ਗੁਰੂ ਕੀ ਹਜ਼ੂਰੀ ਵਿੱਚ ਫੇਰ ਹੋਣ ਉਹ ਗੁਰਮੁਖ ਗੁਰਸਿੱਖ ਸਾਧੂ ਸੰਤ ਇਕੱਠੇ, ਫਿਰ ਕੀ ਹੈ ਆਹਰ ਉੱਥੇ ਦਾ? ਇਹ ਬਿਧਾਂ ਜੁੜ ਗਈਆਂ ਨਾ, ਹੁਣ ਇਹਨਾਂ ਬਿਧਾਂ ਨੇ ਆਹਰ ਹੈ। ਉਹ ਆਹਰ ਹੈ ਜਿਹੜਾ ਆਪ ਜੀ ਨੇ ਕੋਈ ਤਕਰੀਬਨ 10-11 ਦਿਨ ਆਰੰਭ ਕੇ ਅੱਜ ਸਮਾਪਤੀ ਦੇ ਉੱਤੇ ਸਾਹਿਬ ਦਾ ਸ਼ੁਕਰਾਨਾ ਕਰਨ ਲਈ ਗੁਣ ਗਾਉਣੇ ਆਰੰਭੇ। ਇਹ ਹੈ ਆਹਰ।
ਸਗਲ ਵਿਧੀ ਜੁਰ ਆਹਰ ਕਰਿਆ। ਜਦੋਂ ਕੋਈ ਆਹਰ ਇਨਸਾਨ ਆਪਣੇ ਆਸਰੇ, ਆਪਣੇ ਬਲਬੋਤੇ ਤੇ, ਆਪਣੀ ਮਿਹਨਤ ਤੇ, ਆਪਣੀ ਸਿਆਣਪ ਤੇ, ਆਪਣੀ ਦੌਲਤ ਤੇ ਆਰੰਭਦਾ ਹੈ, ਤੋ ਪ੍ਰਵਾਣਿਆ ਜਾਣ ਵਾਲਾ ਆਹਰ ਨਹੀਂ ਹੈ। ਲੇਕਿਨ ਗੁਰੂ ਕੇ ਗੁਰਮੁਖਾਂ ਗੁਰਸਿੱਖਾਂ ਦਾ ਆਹਰ ਜੋ ਵੀ ਇਹ ਆਰੰਭਦੇ ਨੇ, ਇਹਦਾ ਟਿਕਾਣਾ, ਇਹਦੀ ਓਟ, ਇਹਦਾ ਸਹਾਰਾ ਗੁਰੂ ਦਾ ਭਰੋਸਾ ਹੈ। ਆਪਣੇ ਬਲ ਨਾਲ ਇਹ ਕਦੇ ਨਹੀਂ ਕਹਿੰਦਾ ਵੀ ਮੈਂ ਜਿਹੜਾ ਇਹ ਆਹਰ ਆਰੰਭਿਆ ਹੈ, ਇਹਦੇ ਅੰਦਰ ਮੈਨੂੰ ਸੰਪੂਰਨਤਾ ਮਿਲੇਗੀ, ਮੈਂ ਜ਼ਰੂਰ ਪੂਰਨ ਕਰਾਂਗਾ। ਗੁਰੂ ਦਾ ਸਿੱਖ ਸਦਾ ਜੋ ਵੀ ਕਾਰਜ ਆਰੰਭਦਾ ਹੈ, ਉਹਦੀ ਓਟ, ਉਹਦੀ ਟੇਕ, ਉਹਦਾ ਸਹਾਰਾ, ਉਹਦੀ ਸਫਲਤਾ ਦੀ ਕੁੰਜੀ ਸਾਹਿਬ ਦਾ ਭਰੋਸਾ ਹੈ। ਤੇ ਇਸੇ ਕਰਕੇ ਹੀ ਇਹ ਕਹਿੰਦਾ ਹੈ ਵੀ ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ। ਲਾਡ ਲਡਾਉਂਦਾ ਗੁਰੂ ਦਾ ਸਿੱਖ ਗੁਰੂ ਦੇ ਨਾਲ, ਪਰ ਸਾਹਿਬ ਦੇ ਭਰੋਸੇ ਤੇ ਲਡਾਉਂਦਾ ਹੈ, ਆਪਣੇ ਭਰੋਸੇ ਤੇ ਇਹ ਲਾਡ ਨਹੀਂ ਲਡਾਉਂਦਾ ਹੈ। ਕੀ ਬਣਿਆ? ਕਾਰਜ ਸਗਲ ਆਰੰਭਿਓ ਘਰ ਕਾ, ਠਾਕਰ ਕਾ ਭਰੋਸਾ, ਗੁਰੂ ਦਾ ਆਸਰਾ ਹੈ ਨਾ। ਤੇ ਜਦੋਂ ਇਹ ਆਹਰ ਇਕੱਠੇ ਕੀਤੇ, ਜਦੋਂ ਗੁਰੂ ਦਾ ਭਰੋਸਾ ਤੇ ਟੇਕ ਹੋਵੇ, ਜਿੰਨੇ ਉਸ ਦੀ ਫੇਲੂਅਰ ਦੇ ਅੰਦੇਸ਼ੇ ਤੇ ਡਰ ਹੁੰਦੇ ਨੇ ਨਾ, ਵੀ ਪਤਾ ਨਹੀਂ ਇਸ ਕਾਰਜ ਦੇ ਅੰਦਰ ਸਫਲਤਾ ਹੋਏਗੀ ਕਿ ਨਹੀਂ ਹੋਏਗੀ, ਇਹ ਸਿਰੇ ਚੜ੍ਹੇਗਾ ਕਿ ਨਹੀਂ ਚੜ੍ਹੇਗਾ। ਪਰ ਜਦੋਂ ਇਹ ਟੇਕ ਹੋਵੇ ਵੀ ਮੈਂ ਕਾਰਜ ਆਰੰਭਣ ਲੱਗਿਆ, ਭਾਵੇਂ ਇਹਦੇ ਲੋਕਾਂ ਨੂੰ ਅੰਦੇਸ਼ੇ, ਸ਼ੱਕ, ਫਿਕਰ, ਚਿੰਤਾ ਹੋਣ, ਪਰ ਸਾਹਿਬ ਦੀ ਓਟ ਦਾ ਸਦਕਾ ਗੁਰੂ ਕੇ ਸਿੱਖ ਨੂੰ ਇਹ ਕਦੇ ਵੀ ਮਨ ਵਿੱਚ ਕਾਂਪ ਨਹੀਂ ਆਈ ਵੀ ਮੈਂ ਜਿਹੜਾ ਗੁਰੂ ਆਸਰੇ ਪਰਾਇਣ ਹੋ ਕੰਮ ਆਰੰਭਣ ਲੱਗਿਆ, ਇਹਦੇ ਵਿੱਚ ਮੈਨੂੰ ਸਫਲਤਾ ਨਹੀਂ ਹੋਣੀ। ਜੇ ਮੈਂ ਉਸ ਦੇ ਸ਼ਬਦ ਨਾ ਬੋਲਾਂ, ਸਚਾਈ ਬਿਆਨ ਕਰਾਂ, ਤਾਂ ਫਿਰ ਠਾਕਰ ਦੇ ਭਰੋਸੇ ਦਾ ਕ੍ਰਿਸ਼ਮਾ ਨਹੀਂ ਹੈ ਇਹ। ਅੱਜ ਜਿੱਥੇ ਤੁਸੀਂ ਬੈਠੇ ਹੋਏ, ਠਾਕਰ ਦੀ ਟੇਕ ਤੇ ਓਟ ਭਰੋਸੇ ਦਾ ਕ੍ਰਿਸ਼ਮਾ ਨਹੀਂ। ਮਨੁੱਖ ਉਦਮ ਤੇ ਮਨੁੱਖ ਸਕੀਮ ਇਸ ਨੂੰ ਵੇਖ ਕੇ ਚਕਰਿਤ ਹੁੰਦੀ ਹੈ, ਲਾਜ਼ਮੀ ਤੌਰ ਤੇ ਹੁੰਦੀ ਹੈ ਵੀ ਇਹ ਕੀ ਸੀ, ਦਿਨਾਂ ਵਿੱਚ ਕੀ ਬਣ ਗਿਆ ਤੇ ਇੱਥੇ ਕੀ ਕੁਝ ਹੁੰਦਾ ਸੀ ਤੇ ਅੱਜ ਕੀ ਕੁਝ ਹੋ ਰਿਹਾ। ਯਾਨੀ ਬਿਲਕੁਲ ਦੂਸਰੇ ਦਾ ਐਨ ਅਪੋਜ਼ਿਟ ਪੱਖ ਜਿਹੜਾ ਹੈ ਉਸ ਅਸਥਾਨ ਦਾ ਇਹ ਪ੍ਰਗਟ ਸਾਹਮਣੇ ਹੋ ਗੁਜ਼ਰਿਆ। ਇਹ ਕਿਵੇਂ ਹੋ ਗਿਆ? ਕਿਸੇ ਇਨਸਾਨ ਦੇ ਬਲ ਨਾਲ ਨਹੀਂ ਹੋਇਆ ਹੈ। ਕੋਈ ਐਸਾ ਗੁਰਮੁਖ ਹੈ, ਕੋਈ ਐਸੀ ਭਾਵਨੀ ਵਾਲਾ ਗੁਰੂ ਕਾ ਲਾਲ ਹੈ ਜਿਹਦੀ ਭਾਵਨੀ ਦਾ ਸਦਕਾ, ਜਿਸ ਦੇ ਸਿੱਖ ਦਾ ਸਿਦਕ ਦਾ ਸਦਕਾ ਉਹਦੀ ਸੰਗਤ ਦੀ ਰੰਗਤ ਪ੍ਰਾਪਤ ਕਰਨ ਵਾਲਿਆਂ ਨੂੰ ਵੀ ਕੁਝ ਉਸ ਦੀ ਭਾਵਨਾ ਤੇ ਸਿਦਕ ਦੇ ਭੰਡਾਰੇ ਵਿੱਚੋਂ ਕਿਣਕਾ ਨਸੀਬ ਹੋਇਆ। ਜਿਵੇਂ ਭਾਵੇਂ ਬੂਟੀ ਇਟਸੈਲਫ ਬੂਟੀ ਹੈ, ਉਹ ਨਿਗੁਣੀ ਨਿਤਾਣੀ ਇੱਕ ਬੂਟੀ ਹੈ, ਪਰ ਰਹਿੰਦੀ ਚੰਦਨ ਦੀ ਸੰਗਤ ਵਿੱਚ ਹੈ। ਆਕਾਰ ਉਹਦਾ ਕੁਛ ਨਹੀਂ, ਵਕਾਰ ਉਸ ਦਾ ਕੁਛ ਨਹੀਂ ਆਪਣੇ ਰੂਪ ਵਿੱਚ, ਪਰ ਜਦੋਂ ਚੰਦਨ ਦੀ ਸੰਗਤ ਦੇ ਵਿੱਚ ਆ ਜਾਏ ਤਾਂ ਸਿਆਣੇ ਸਿਆਣੇ ਚਤਰ ਇਨਸਾਨ ਵੀ ਭੁਲੇਖਾ ਖਾ ਜਾਂਦੇ ਨੇ ਵੀ ਇਹ ਸੁਗੰਧੀ ਚੰਦਨ ਦੀ ਹੈ ਜਾਂ ਇਹ ਨਿਗੁਣੀ ਬੂਟੀ ਦੇ ਵਿੱਚੋਂ ਆ ਰਹੀ ਹੈ। ਨਿਗੁਣੀ ਮਿੱਟੀ ਵੀ ਕਿਸੇ ਸੁਗੰਧੀ ਵਾਲੀ ਸੰਗਤ ਦੇ ਵਿੱਚ ਰਹਿ ਕੇ ਰੰਗਵਾਨ ਖੁਸ਼ਬੂਦਾਰ ਬਣ ਜਾਂਦੀ। ਇਵੇਂ ਗੁਰਮੁਖ ਦੀ, ਗੁਰਸਿੱਖ ਦੀ, ਸਾਧੂ ਦੀ, ਮਹਾਂਪੁਰਖ ਦੀ, ਇਹਨੂੰ ਕੋਈ ਸ਼ਬਦ ਕਹਿ ਲਓ, ਇੱਥੇ ਸ਼ਬਦਾਂ ਦਾ ਤਕਰਾਰ ਨਹੀਂ ਹੈ, ਝਗੜਾ ਨਹੀਂ ਹੈ ਇੱਥੇ। ਇਹਨੂੰ ਜੋ ਮਰਜ਼ੀ ਕਹਿ ਲਓ, ਸਿੱਖੜਾ ਕਹਿ ਲਓ, ਗੁਰਮੁਖ ਕਹਿ ਲਓ, ਸੰਤ ਕਹਿ ਲਓ, ਸਾਧੂ ਕਹਿ ਲਓ, ਗੁਰਮੁਖ ਕਹਿ ਲਓ, ਸਿੱਖ ਕਹਿ ਲਓ, ਪਰ ਜੇ ਸਹੀ ਰੂਪ ਵਿੱਚ ਗੁਰੂ ਪਿਆਰ ਗੁਰੂ ਰੰਗ ਵਿੱਚ ਰੰਗਿਆ ਹੈ ਨਾ, ਪਰ ਇਹ ਫਿਰ ਕਰਿਸ਼ਮੇ ਵਾਲੀ ਗੱਲ ਹੈ ਵੀ ਉਹਦੀ ਸੰਗਤ ਜਿਹੜੀ ਹੈ ਨਾ ਲਾਜ਼ਮੀ ਤੌਰ ਤੇ ਜੀਵਨ ਦੇ ਅੰਦਰ ਰੰਗਤ ਤੇ ਪਲਟਾ ਲਿਆਉਂਦੀ ਹੈ। ਇਹਦੇ ਵਿੱਚ ਨਾ ਕੋਈ ਗੱਲ ਆਉਂਦੀ ਹੈ ਤੇ ਨਾ ਜਾਂਦੀ ਹੈ। ਇਹ ਅਟਲ ਸੱਚਾਈ ਹੈ। ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਸੁਣੀਐ ਬਾਜੈ ਬਾਜ ਸੁਹਾਵੀ, ਭੋਰ ਭਇਆ ਮੈਂ ਪ੍ਰਿਆ ਮੁਖ ਪੇਖੇ। ਭੋਰ ਉਜਾਲਾ ਹੁੰਦਾ ਨਾ, ਰਾਤ ਤੋਂ ਬਾਅਦ ਪਠਾਲਾ ਹੁੰਦਾ ਹੈ, ਪ੍ਰਗਟਾਓ ਹੁੰਦਾ ਹੈ, ਖੇੜਾ ਆਉਂਦਾ ਹੈ। ਗੁਰੂ ਕਾ ਸਿੱਖ ਅਗਿਆਨਤਾ ਦੇ ਅੰਧੇਰੇ ਵਿੱਚੋਂ ਜੋਤ ਉਦੋਂ ਨਸੀਬ ਕਰਦਾ ਹੈ ਤੇ ਜਦੋਂ ਉਹਨੂੰ ਉਹਦੇ ਹਿਰਦੇ ਦੇ ਅੰਤਸ਼ਕਰਨ ਦੇ ਕੋਠੇ ਵਿੱਚ ਬੈਠਾ ਉਹਦਾ ਪਿਆਰਾ ਦਿਸਦਾ ਹੈ। ਤੇ ਫਿਰ ਹੁੰਦਾ ਹੈ ਗ੍ਰਹਿ ਮੰਗਲ ਸੋਹਲਾਵੀ, ਸੋਹਲੇ ਖੁਸ਼ੀਆਂ ਦੇ ਨਗਮੇ ਜੋ ਤੁਸੀਂ ਬੈਠੇ ਗਾਉਂਦੇ ਹੋ ਨਾ ਹੁਣ ਇੱਥੇ। ਆ ਗੁਰੂ ਦੀ ਬਖਸ਼ਿਸ਼ ਦਾ ਸਦਕਾ ਇਸ ਸਥਾਨ ਨੂੰ ਵੇਖਣ ਤੋਂ ਪਹਿਲਾਂ ਜੋ ਮਨ ਦੇ ਅੰਦਰ ਚਿਤਵਨੀ ਸੀ ਵੀ ਭਾਵੇਂ ਇਹ ਕਲੱਬ ਹੈ, ਭਾਵੇਂ ਇੱਥੇ ਕੁਝ ਵੀ ਬਣਿਆ ਹੈ, ਭਾਵੇਂ ਇੱਥੇ ਬਾਰ ਵੀ ਬਣੀ ਹੈ, ਇੱਥੇ ਡਾਂਸਿੰਗ ਰੂਮ ਵੀ ਬਣਿਆ, ਸਭ ਕੁਝ ਐਵਰੀਥਿੰਗ ਉੱਥੇ ਬਣੀ ਹੈ, ਸਭ ਕੁਝ ਹੈ, ਲੇਕਿਨ ਇਸ ਨੂੰ ਖਰੀਦਣ ਵੇਲੇ ਦੇ ਪਿੱਛੇ ਇੱਕ ਨਕਸ਼ਾ ਸੀ, ਇੱਕ ਚਿਤਵਨੀ ਸੀ, ਇੱਕ ਸੋਚ ਸੀ ਵੀ ਇਹਦੇ ਅੰਦਰ ਮੋਡੀਫਿਕੇਸ਼ਨਸ ਕਰਕੇ ਅਸੀਂ ਇਹ ਦੇਣਾ। ਤੇ ਸਤਿਗੁਰੂ ਦਾ ਸਦਕਾ ਫਿਰ ਜਦੋਂ ਉਹ ਪ੍ਰਗਟ ਸਾਕਾਰ ਰੂਪ ਵਿੱਚ ਹੁੰਦਾ ਹੈ ਨਾ, ਫਿਰ ਗੁਰੂ ਕਾ ਸਿੱਖ ਸੁਹਲਾਵੀ ਮੰਗਲ ਗਾਉਂਦਾ ਹੈ ਬੈਠ। ਇੱਕ ਅਗਲੀ ਤੁਕ ਦਾ ਅਰਥ ਕਰਕੇ ਮੈਂ ਇਹਨੂੰ ਸੰਖੇਪ ਕਰਕੇ ਪੂਰਾ ਕਰ ਦੇਣਾ ਹੈ। ਖੋਜਤ ਖੋਜਤ ਮੈਂ ਪਾਹਨ ਮਿਲਿਓ। ਇਹ ਅਰਥ ਨਾ ਸਮਝਾਣੇ, ਆਮ ਅਮੂਮਨ ਪਾਹਨ ਸ਼ਬਦ ਹੈ ਪੱਥਰ ਨੂੰ ਕਹਿੰਦੇ ਨੇ, ਪਰ ਇੱਥੇ ਇਹ ਅਰਥ ਨਾ ਸਮਝ ਲਿਓ ਕਿਤੇ ਬਿਲਕੁਲ ਅਨਰਥ ਹੋ ਕੇ ਸਾਰੇ ਸ਼ਬਦ ਦਾ ਰਸ ਖਤਮ ਹੋ ਜਾਏਗਾ। ਇੱਥੇ ਪਾਹਨ ਨੰਨੇ ਨਾਲ ਆਣਾ ਖੋਜਦੇ ਹਾਂ, ਜਿਵੇਂ ਸੂਝ ਮਾਤਾ ਆਪਣੀ ਬੱਚੀ ਲਈ ਚੰਗਾ ਵਰ ਲੱਭਦਾ ਹੈ ਨਾ, ਤੇ ਉਹ ਗੁਰੂ ਕਾ ਸਿੱਖ ਵੀ ਆਪਣੀ ਆਤਮਾ ਨੂੰ ਕਿਸੇ ਮਹਾਨ ਦੇ ਨਾਲ ਪ੍ਰਣਾਉਣ ਲਈ, ਆਪਣੀ ਆਤਮਾ ਨੂੰ ਕਿਸੇ ਦੇ ਨਾਲ ਪ੍ਰਣਾਉਣ ਲਈ ਇਹ ਵੀ ਖੋਜ ਕਰਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਵੀ ਜਦੋਂ ਇਹੀਆਂ ਜਿਹੀਆਂ ਵਿਧਾ ਬਣੀਆਂ, ਗੁਰੂ ਕਾ ਸਥਾਨ ਰਚਿਆ ਗਿਆ, ਸਾਹਿਬ ਦੀ ਹਜ਼ੂਰੀ ਹੋਈ, ਗੁਰੂ ਕੇ ਸਿੱਖ ਇਕੱਠੇ ਹੋਏ, ਉੱਥੇ ਬੈਠ ਕੇ ਉਹਦੀ ਸਿਫਤ ਸਲਾਹ, ਉਹਦੀ ਕੀਰਤੀ ਕੀਤੀ। ਉਸ ਕੀਰਤੀ ਦੇ ਵਿੱਚੋਂ ਮੈਨੂੰ ਇੱਕ ਮਾਰਗ ਮਿਲਿਆ ਤੇ ਉਸ ਮਾਰਗ ਦੇ ਉੱਤੇ ਤੁਰ ਕੇ ਮੈਂ ਜਿਸ ਵਸਤੂ ਦਾ ਢੂੰਢਾਊ ਹੈ ਉਹਦੀ ਮੈਂ ਖੋਜ ਕੀਤੀ ਤੇ ਮੈਨੂੰ ਖੋਜਦੇ ਖੋਜਦੇ ਨੂੰ, ਤੁਰੇ ਫਿਰਦੇ ਫਿਰਦੇ ਨੂੰ, ਪਾਹੁਨ ਮੀਨਸ ਮੈਨੂੰ ਪ੍ਰਾਹੁਣਾ, ਮੈਨੂੰ ਮਾਲਕ ਮਿਲ ਗਿਆ, ਗੁਰੂ ਮਿਲ ਗਿਆ। ਅਰਥ ਇਸ ਦਾ ਹੈ, ਖੋਜਤ ਖੋਜਤ ਮੈਂ ਪਾਹਨ ਮਿਲਿਓ। ਫਿਰ ਕੀ ਹੈ? ਬਸ ਜਦੋਂ ਮਿਲ ਗਿਆ ਨਾ ਪਾਹੁਨ, ਜਦੋਂ ਮਿਲ ਗਿਆ ਗੁਰੂ, ਜਦੋਂ ਮਿਲ ਗਿਆ ਪਿਆਰਾ, ਕਿਸੇ ਦੇ ਘਰ ਕੋਈ ਪ੍ਰਾਹੁਣਾ ਚਲਿਆ ਜਾਏ ਤੇ ਆਪ ਰੋਟੀ ਉਹ ਖਾਏ ਨਾ ਖਾਏ, ਲੇਕਿਨ ਪ੍ਰਾਹੁਣੇ ਦੀ ਪ੍ਰਾਹੁਣਚਾਰੀ ਦੇ ਅੰਦਰ ਉਹ ਕਸਰ ਨਹੀਂ ਰੱਖਦੇ। ਤੇ ਜਦੋਂ ਖੋਜਦਾ ਖੋਜਦਾ ਮਾਰਗ ਤੋਂ ਤੁਰਿਆ, ਗੁਰੂ ਕਾ ਸਿੱਖ ਗੁਰੂ ਵਾਲਾ ਬਣਦਾ ਹੈ, ਬਸ ਫਿਰ ਗੁਰੂ ਦੀ ਪ੍ਰਾਹੁਣਚਾਰੀ ਇਹੀ ਹੈ ਵੀ ਭਗਤ ਕਰੋ, ਭਗਤੀ ਕਰਦਾ ਹੈ ਕਿਸ ਤਰੀਕੇ ਨਾਲ? ਭਗਤ ਕਰੋ ਨਿਵ ਪਾਏ, ਨਿਮਰਤਾ ਵਿੱਚ ਭਿੱਜ ਕੇ, ਪਿਆਰ ਵਿੱਚ ਆਪਾ ਮਿਟਾ ਕੇ, ਐਸਾ ਆਪਾ ਮਿਟਾ ਕੇ ਜਿਵੇਂ ਫਰੀਦ ਜੀ ਕਹਿੰਦੇ, ਫਰੀਦਾ ਥਿਓ ਪਵਾਹੀ ਦਬ, ਕਿਉਂ ਜੇ ਸਾਈਂ ਲੋੜੇ ਸਭ, ਜੇ ਸਭ ਵਿੱਚ ਉਸ ਦਾ ਜ਼ਹੂਰ ਪ੍ਰਕਾਸ਼ ਵੇਖਣਾ ਚਾਹੁੰਦਾ ਹੈ ਤਾਂ ਇਉਂ ਹੋ ਜਾ ਵੀ ਇੱਕ ਛਿੱਜੇ ਵਿਆਹ ਲਤਾੜੀਐ ਤਾਂ ਸਾਹਿਬ ਦੇ ਦਰ ਵਾੜੀਐ। ਇੱਕ ਪੈਰਾਂ ਨਾਲ ਲਤਾੜੀ ਜਾਣ ਤੇ ਸਾਹਿਬ ਦੇ ਦਰ ਦੇ ਉੱਤੇ ਲੱਗ-ਲੱਗ ਚਰਨਾਂ ਨੂੰ ਅੱਪੜ ਜਾਈਦਾ ਹੈ। ਇਸ ਕਰਕੇ ਮੈਂ ਸਾਹਿਬ ਪਾਤਸ਼ਾਹ ਨੂੰ ਆਪਣਾ ਪ੍ਰਾਹੁਣਾ, ਆਪਣਾ ਮਾਲਕ, ਆਪਣਾ ਗੁਰੂ ਪ੍ਰਾਪਤ ਕਰਕੇ ਉਹਦੀ ਮੈਂ ਭਗਤ ਕਰਦਾ, ਨਿਮਰਤਾ ਦੇ ਅੰਦਰ, ਪਿਆਰ ਵਿੱਚ, ਸਿਦਕ ਵਿੱਚ ਭਿੱਜ ਕੇ, ਰਸ ਕੇ, ਸੁੱਕੇ ਮਨ ਨਾਲ ਨਹੀਂ, ਰਸ ਕੇ ਉਹਦੇ ਪਿਆਰ ਵਿੱਚ, ਇਹ ਗੁਰੂ ਕੇ ਸਿੱਖ ਪਿਆਰ ਨਾਲ ਉਹਦੀ ਕੀਰਤੀ ਕਰਦੇ। ਆਪਾਂ ਨੂੰ 2-4 ਮਿੰਟ ਸਭ ਦੀ ਸਮਾਪਤੀ ਕਰ ਦਈਏ। ਖੋਜਤ ਖੋਜਤ ਮੈਂ ਪਾਹਨ ਮਿਲਿਓ, ਖੋਜਤ ਖੋਜਤ ਮੈਂ ਪਾਹਨ ਮਿਲਿਓ, ਓ ਭਗਤ ਕਰੋ ਨਿਵ ਪਾਏ, ਭਗਤ ਕਰੋ ਨਿਵ ਪਾਏ।
ਜਬ ਗ੍ਰਹਿ ਆਏ ਬਸ, ਜਬ ਪ੍ਰਿਆ ਆਏ ਬਸੇ, ਜਬ ਪ੍ਰਿਆ ਆਏ ਬਸੇ ਗ੍ਰਹਿ ਆਸਨ। ਮੇਰੀ ਸੇਜੜੀਏ, ਮੇਰੀ ਸੇਜੜੀਏ ਆਡੰਬਰ ਬਣਿਆ, ਅਬਨਾਸੀ ਵਰ ਸੁਣਿਆ ਪ੍ਰਭ ਆਵਤ ਸੁਣਿਆ। ਮੇਰੀ ਸੇਜ ਸੋਹੀ ਦੇਖ ਮੋਹੀ। ਗੁਰੂ ਕੇ ਸਿੱਖ ਦਾ ਹਿਰਦਾ, ਹਿਰਦੇ ਦੀ ਸੇਜਾ, ਹਿਰਦੇ ਦਾ ਮੰਦਰ ਉਦੋਂ ਜਗਮਗਾਉਂਦਾ ਹੈ, ਉਦੋਂ ਸ਼ੋਭਨੀਕ ਹੁੰਦਾ ਹੈ ਜਦੋਂ ਸਾਹਿਬ ਪਿਆਰਾ ਇਹਦੇ ਹਿਰਦੇ ਦੀ ਸੇਜਾ ਦੇ ਉੱਤੇ ਬੈਠਾ ਇਸ ਨੂੰ ਆਪ ਪ੍ਰਤੱਖ ਦੀਦਾਰ ਦਿੰਦਾ ਹੈ। ਜਦੋਂ ਵਸਦਾ ਹਿਰਦੇ ਦੀ ਸੇਜਾ ਦੇ ਉੱਤੇ ਤੇ ਫਿਰ ਗੁਰੂ ਕੇ ਸਿੱਖ ਦੇ ਰੋਮ ਰੋਮ ਵਿੱਚੋਂ ਸ਼ੁਕਰਾਨਾ ਨਿਕਲਦਾ ਹੈ। ਜਬ ਪ੍ਰਿਆ ਆਏ ਬਸੇ ਗ੍ਰਹਿ ਆਸਨ, ਉਹ ਤਬ ਹਮ ਮੰਗਲ ਗਾਇਆ, ਤਬ ਹਮ ਮੰਗਲ ਗਾਇਆ। ਤਬ ਹਮ ਮੰਗਲ ਗਾਇਆ। ਇਹ ਵਿਲੱਖਣਤਾ ਹੈ ਗੁਰੂ ਦੇ ਸਿੱਖਾਂ ਦੀ। ਤੇ ਜਦੋਂ ਸੁੱਧ ਬੁੱਧ ਵਿਸਰ ਜਾਏ ਨਾ ਸ਼ਬਦ ਦੀ ਚੋਟ ਦੇ ਨਾਲ, ਉੱਥੋਂ ਇਹ ਰਾਗ ਤਾਲ ਆਪੇ ਸੁਧਰਦੇ ਤੁਰੇ ਫਿਰਦੇ ਰਹਿੰਦੇ ਨੇ। ਇਸ਼ਕ ਹੀ ਐਸਾ, ਇਹਨੂੰ ਕੀ ਰੋਕੇ ਕੋਈ। ਸੋ ਜਿਵੇਂ ਗਾ ਹੁੰਦਾ ਗਾ ਲਓ। ਜਬ ਗ੍ਰਹਿ ਆਏ ਬਸੇ, ਜਬ ਗ੍ਰਹਿ ਆਏ ਬਸੇ, ਜਬ ਗ੍ਰਹਿ ਆਏ ਬਸੇ ਆਸਨ। ਉਹ ਤਬ ਹਮ ਮੰਗਲ ਗਾਇਆ, ਤਬ ਹਮ ਮੰਗਲ ਗਾਇਆ।
ਇਸ ਦੇਸ਼ ਦੇ ਮੰਨੇ ਦੋ ਗੁਰੂ ਪਰਿਵਾਰ ਦੀ ਫੁਲਵਾੜੀ ਦੇ ਪਖਾਵਜ ਗੁਰੂ ਕੇ ਕੀਰਤਨ ਵਿੱਚ ਤਾਲ ਮਰਦੰਗ ਵਜਾਉਂਦੇ ਨੇ। ਇਹਨਾਂ ਨੂੰ ਵੀ ਇਹ ਪਤਾ ਲੱਗੂ ਵੀ ਗੁਰੂ ਕੇ ਸਿੱਖ ਇਹਨਾਂ ਗੁਣੀਆਂ ਦੀ ਪ੍ਰੀਖਿਆ ਕਿਵੇਂ ਕਰਦੇ ਆ, ਵੀ ਇਹ ਆਪਣੀ ਲੈਤਾਰ 'ਚ ਪੱਕੇ ਰਹਿੰਦੇ ਆ ਕਿ ਨਹੀਂ ਰਹਿੰਦੇ।
ਜਬ ਆਏ, ਜਬ ਆਏ, ਜਬ ਆਏ ਬਸੇ ਗਣਾਸ, ਉਹ ਤਬ ਹਮ ਮੰਗਲ ਤਬ ਹਮ ਮੰਗਲ। ਸਾਜਨ ਮੇਰੇ ਭਏ ਸੁਹੇਲੇ। ਪ੍ਰਭ ਪੂਰਾ ਗੁਰੂ ਮਿਲਾਇਆ, ਪੂਰਾ ਗੁਰੂ ਮਿਲਾਇਆ, ਪ੍ਰਭ ਪੂਰਾ ਗੁਰੂ ਮਿਲਾਇਆ।
ਸੁਣੀਐ
ਸਖੀ ਸਹੇਲੀ ਪੈ ਆਨੰਦਾ, ਸਖੀ ਸਹੇਲੀ ਪੈ ਆਨੰਦਾ, ਸਖੀ ਸਹੇਲੀ, ਸਖੀ ਸਹੇਲੀ ਪੈ, ਸਖੀ ਸਹੇਲੀ ਪੈ, ਸਖੀ ਸਹੇਲੀ ਪੈ ਆਨੰਦਾ, ਸਖੀ ਸਹੇਲੀ ਉਹ ਸਖੀ ਸਹੇਲੀ ਪੈ ਆਨੰਦਾ। ਗੁਰ ਕਾਰਜ ਹਮਰੇ ਪੂਰੇ, ਕਾਰਜ ਹਮਰੇ ਪੂਰੇ। ਓ ਗੁਰ ਕਾਰਜ ਹਮਰੇ ਪੂਰੇ, ਕਾਰਜ ਹਮਰੇ ਪੂਰੇ। ਕਹੋ ਨਾਨਕ ਵਰ ਮਿਲਿਆ ਸੁਖ ਦਾਤਾ, ਕਹੋ ਨਾਨਕ ਵਰ ਮਿਲਿਆ ਸੁਖ ਦਾਤਾ, ਕਹੋ ਨਾਨਕ ਵਰ ਮਿਲਿਆ, ਕਹੋ ਨਾਨਕ ਵਰ ਮਿਲਿਆ ਸੁਖ ਦਾਤਾ, ਕਹੋ ਨਾਨਕ ਵਰ ਮਿਲਿਆ ਸੁਖ ਦਾਤਾ। ਉਹ ਛੋੜ ਨਾ ਜਾਈ ਦੂਰੇ, ਛੋੜ ਨਾ ਜਾਈ ਦੂਰੇ। ਉਹ ਛੋੜ ਨਾ ਜਾਈ ਦੂਰੇ, ਛੋੜ ਨਾ ਜਾਈ ਦੂਰੇ। ਓ ਨਾਨਕ ਵਰ, ਓ ਨਾਨਕ ਵਰ ਮਿਲਿਆ ਸੁਖ ਦਾਤਾ, ਨਾਨਕ ਵਰ ਮਿਲਿਆ ਛੋੜ ਨਾ ਜਾਈ ਵੇ ਦੂਰੇ, ਛੋੜ ਨਾ ਜਾਈ ਦੂਰੇ। ਉਹ ਛੋੜ ਨਾ ਜਾਈ ਦੂਰੇ।